ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਦਾ ਜੇਲ੍ਹ ਦੇ ਵਿੱਚੋਂ ਵੱਡਾ ਬਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਝੂਠੇ ਕੇਸ ਪਾਏ ਗਏ, ਝੂਠੀ ਐਫ ਆਈ ਆਰ ਕੱਟੀ ਗਈ। Bikram Majithia ਦੇ ਵਕੀਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅੱਜ ਮਿਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ। ਜਿਵੇਂ ਹੀ ਉਹਨਾਂ ਨੂੰ ਮਿਲ ਕੇ ਬਾਹਰ ਆਏ, ਤੱਤੇ ਹੋ ਗਏ। ਉਹਨਾਂ ਨੇ ਕਿਹਾ ਕਿ ਜਿੰਨਾ ਤਸ਼ੱਦਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾਂਦਾ ਹੈ, ਓਨਾ ਕਰ ਲਵੇ, ਅਸੀਂ ਬਰਦਾਸ਼ਤ ਕਰਾਂਗੇ, ਅਸੀਂ ਸਹਿਣ ਕਰਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਧੱਕਾ ਕੀਤਾ। ਉਹਨਾਂ ਨੇ ਕਿਹਾ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ, Bikram Majithia ਅਤੇ ਹੋਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਜ਼ਾਰਾਂ ਵੱਡੇ ਲੀਡਰ ਨੇ ਅਤੇ ਜਿਹੜੇ ਹਜ਼ਾਰਾਂ ਵੋਟਰ ਅਤੇ ਵਰਕਰ ਨੇ, ਉਹਨਾਂ ਨਾਲ ਹਮੇਸ਼ਾ ਹੀ ਧੱਕੇ ਹੋਏ ਨੇ ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਉਹਨਾਂ ਨੇ ਕਿਹਾ ਕਿ ਸਾਰਾ ਕੁਝ ਸਾਡੇ ਕੋਲ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਕੁਝ ਨਹੀਂ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਅਰਸ਼ਦੀਪ ਸਿੰਘ ਕਲੇਰ ਦੀ।
ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦਿਆਂਗੇ, ਜਾਂ ਤਾਂ ਪ੍ਰੂਵ ਕਰੋ, ਸਬੂਤ ਲੈ ਕੇ ਆਓ। ਹੁਣ ਜੇ ਸਬੂਤ ਨਹੀਂ ਹੈਗੇ, ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ, ਪੰਜਾਬ ਸਰਕਾਰ ਕੋਲ ਸਬੂਤ ਕੋਈ ਨਹੀਂ, ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੈਫੇਮੇਸ਼ਨ ਹੈ ਜਾਂ ਹੋਰ ਵੀ ਜੋ ਲੀਗਲ ਕਾਰਵਾਈ ਅਸੀਂ ਪੰਜਾਬ ਸਰਕਾਰ ਤੇ, ਇਹਨਾਂ ਦੇ ਸੀਐਮ ਤੇ ਤੇ ਮੰਤਰੀਆਂ ਤੇ ਕਰਾਂਗੇ। Bikram Majithia ਸਾਹਿਬ ਨੇ ਪਹਿਲਾਂ ਵੀ ਸਾਢੇ ਪੰਜ ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ, ਜਿਹ 'ਚ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ, ਜੱਜਮੈਂਟ ਲਿਖਾਈ ਸੀ ਜਦੋਂ ਵੀ Bikram Majithia ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੀ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ, ਉਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ। ਇਹ ਕਿਹੜੀਆਂ ਗੱਲਾਂ ਕਰਦੇ ਨੇ? ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ। ਜ਼ੋਰ ਲਾ ਲੈਣ ਜਿੰਨਾ ਕਰ ਸਕਦੀਆਂ, ਜ਼ੋਰ ਲਾ ਲੈਣ। ਇਹ ਸੋਚਦੇ ਨੇ ਕਿ Bikram Majithia ਦੇ ਖਿਲਾਫ ਐਸੇ ਝੂਠ ਮੀਡੀਆ 'ਚ ਪਲਾਂਟ ਕਰਕੇ, Bikram Majithia ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ, Bikram Majithia ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ। ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਸਰਕਾਰਾਂ ਦੇ ਜਿਹੜੇ ਹੱਥਕੰਡੇ ਉਹ ਟਲਾ ਨਹੀਂ ਸਕਦੇ। ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਦਾ, ਨਸ਼ੇ ਦਾ ਕੇਸ ਜਿਹੜਾ ਝੂਠਾ ਸੀ, ਉਹ ਸੁਪਰੀਮ ਕੋਰਟ ਟਿਕ ਗਿਆ, ਇੱਕ ਕਿਸਮ ਦਾ ਖਾਰਜ ਹੋ ਗਿਆ। ਇਹ ਵਿਜੀਲੈਂਸ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾ ਤਾਂ ਕੇਸ ਬਣਾਉਣ ਦੀ, ਨਾ ਰਿਕਵਰੀ ਕਰਨ ਦੀ। ਜੇ ਪੰਜਾਬ ਸਰਕਾਰ ਏਡੀ ਸਿਆਣੀ ਹੈ, ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ, ਇਹਨਾਂ ਨੂੰ ਕਹੋ ਆ ਪੀਸੀ ਐਕਟ ਦਾ ਕੇਸ ਹੈ ਤੇ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ, ਇੰਨੀ ਕੁ ਜੋੜ ਕੇ ਦਿਖਾਓ, ਤੁਹਾਨੂੰ ਪਤਾ ਲੱਗ ਜੂ ਅਦਾਲਤਾਂ 'ਚ ਕੇਸ। ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ।
ਇਹ ਹੁੰਦਾ ਨਹੀਂ ਕਿ ਇੱਕ ਬੌਂਦਲ ਜੇ ਜਾਂਦੇ ਨੇ। ਸਾਢੇ ਤਿੰਨ ਸਾਲ ਦੀ ਮਾੜੀ ਕਾਰਗੁਜ਼ਾਰੀ ਹੈ, ਘਿਰਾਓ ਸਰਕਾਰ ਦਾ ਸ਼ੁਰੂ ਹੋ ਗਿਆ, ਹੁਣ ਬੌਂਦਲੇ ਪਏ ਨੇ। ਹੁਣ ਇਸ ਅਵਸਥਾ ਦੇ ਵਿੱਚ ਇਹੋ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪਰਚੇ ਦਰਜ ਕਰਦੇ। ਚਟੋਪਾਧਿਆ ਕੌਣ ਹੈ? ਚਟੋਪਾਧਿਆ ਉਹ ਅਫਸਰ ਹੈ ਜਿਹਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ ਸੀ। ਸੁਪਰੀਮ ਕੋਰਟ ਦੇ ਆਰਡਰ 'ਚ ਲਿਖਿਆ ਕਿ he is not fit to be a D G P. U P S C ਚੋਂ ਇਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ ਡੀਜੀਪੀ ਦੇ ਪੈਨਲ ਤੋਂ।
ਇਹ ਨੇ ਅਰਸ਼ਦੀਪ ਸਿੰਘ ਕਲੇਰ। ਅਰਸ਼ਦੀਪ ਸਿੰਘ ਕਲੇਰ ਵੱਲੋਂ ਸਿੱਧਾ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਖਾਸ ਕਰਕੇ ਆਮ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ ਕਿ ਜਿੰਨਾ ਜ਼ੋਰ ਲੱਗਦਾ ਹੈ ਤੁਸੀਂ ਲਾ ਲਓ, ਸਮਾਂ ਆਉਣ ਤੇ ਤੁਹਾਨੂੰ ਸਾਰਾ ਕੁਝ ਦੱਸ ਦਿਆਂਗੇ। ਉਹਨਾਂ ਕਿਹਾ ਡੀਜੀਪੀ ਜਿਹੜੇ ਚਟੂ ਉਪਾਧਿਆਇ ਸੀ, ਉਹ ਵੀ ਜਿਹੜੇ ਨੇ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਕੀਤੀ, ਯੂਪੀਐਸਸੀ ਦੇ ਵਿੱਚੋਂ ਉਹ ਕੱਢੇ ਹੋਏ ਨੇ। ਉਹਨਾਂ ਕਿਹਾ ਸਾਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ, ਨਾ ਤਾਂ ਵੀਆਈਪੀ ਦੀ ਸਹੂਲਤ ਹੈ Bikram Majithia ਨੂੰ ਅਤੇ ਨਾ ਹੀ ਉਹ ਚਾਹੁੰਦੇ ਨੇ ਕਿ ਮੈਨੂੰ ਕੋਈ ਵੀਆਈਪੀ ਸਹੂਲਤ ਜੇਲ੍ਹ ਦੇ ਵਿੱਚ ਮਿਲੇ। ਉਹ ਗੁਰੂ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਚੰਗੇ ਇਨਸਾਨ ਨੇ। ਅਰਸ਼ਦੀਪ ਸਿੰਘ ਕਲੇਰ ਨੇ ਇੱਕ ਵਾਰ ਫਿਰ ਦਾਅਵਾ ਠੋਕਿਆ ਹੈ, ਜਿਸ ਤਰ੍ਹਾਂ ਅਰਸ਼ਦੀਪ ਸਿੰਘ ਨੇ ਕਲੇਰ ਨੇ ਕਿਹਾ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ, ਜਲਦੀ ਹੀ ਬਾਹਰ ਆਉਣਗੇ Bikram Majithia. ਧੰਨਵਾਦ।